ਜੋ ਦਾਨੀ ਬੰਦੇ ਐ, ਕਰਦੇ ਨਹੀਂ ਦਾਨ ਤੋਂ ਟਾਲੇ, ਅੱਜ ਇੰਟਰਵਿਊ ਲੈਂਦੇ PTC channel ਜੋ ਵਾਲੇ ਐ।
PTC channel ਜੀ, ਇੱਥੇ ਵੀਰ ਚੱਲ ਕੇ ਆਇਆ, ਇਹ ਦਿਨ ਵਡਭਾਗਾ ਜੋ ਜਿਹੜਾ ਖੁਸ਼ੀਆਂ ਵਾਲਾ ਆਇਆ।
ਬਹੁਤ ਤੁਹਾਡਾ ਧੰਨਵਾਦ ਹੈ ਜੀ, ਜਿਹੜੇ ਕਵੀਸ਼ਰੀ ਕਲਾ ਨੂੰ ਸਰਜੀਤ ਕਰਨ ਦੇ ਲਈ ਤੁਸੀਂ ਬੜਾ ਉਦਮ ਕਰ ਰਹੇ ਹੋ। ਲੱਚਰ ਗਾਇਕੀ ਆ ਗਈ, ਲੱਚਰ ਗਾਇਕੀ ਨੇ ਕਵੀਸ਼ਰੀ ਨੂੰ ਢਾਹ ਲਾਈ ਹੈ। ਲੱਚਰ ਗਾਇਕੀ ਨੇ ਕਵੀਸ਼ਰੀ ਨੂੰ ਢਾਹ ਲਾਈ ਹੈ। ਕਵੀਸ਼ਰੀ ਜਿਹੜੀ ਹੈ ਇੱਕ ਇਹੋ ਜਿਹੀ ਕਲਾ ਹੈ ਜਿਹੜੀ ਮਤਲਬ ਕਦੇ ਖਤਮ ਨਹੀਂ ਹੋ ਸਕਦੀ। ਇਹ ਤੁਸੀਂ ਮਤ ਸੋਚੋ ਵੀ ਕਵੀਸ਼ਰੀ ਖਤਮ ਹੋ ਜੂ, ਖਤਮ ਨਹੀਂ ਹੋਊਗੀ। ਕਵੀਸ਼ਰੀ ਜਥੇ ਘਟਣ ਦਾ ਕਾਰਨ ਇਹ ਹੈ ਜੀ, ਇੱਕ ਤਾਂ ਲੋਕ ਉਨੀ ਮਿਹਨਤ ਨਹੀਂ ਕਰਦੇ।
ਜੀ।
ਕਵੀਸ਼ਰੀ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ।
ਪੰਜਾਬੀ ਲੋਕ ਗਾਇਕੀ ਦਾ ਅਹਿਮ ਹਿੱਸਾ ਹੈ ਕਵਿਸ਼ਰੀ, ਪਰ ਸਮੇਂ ਦੇ ਨਾਲ ਅਲੋਪ ਹੁੰਦੀ ਜਾ ਰਹੀ ਹੈ ਔਰ ਨਵੇਂ ਨੌਜਵਾਨਾਂ ਨੂੰ ਚੇਟਕ ਵੀ ਕਵਿਸ਼ਰੀ ਦੀ ਘੱਟ ਆ। ਔਰ Pandit Som Nath ਰੋਡਿਆਂ ਵਾਲੇ, ਜਿਨ੍ਹਾਂ ਦਾ ਕਵਿਸ਼ਰੀ ਜਥਾ ਪੂਰੇ ਉੱਤਰੀ ਭਾਰਤ ਦੇ ਵਿੱਚ ਵੱਖ-ਵੱਖ ਸਮਾਗਮਾਂ ਦੇ ਵਿੱਚ ਜਾਂਦਾ, ਵੱਡਾ ਨਾਮ ਆ ਕਵਿਸ਼ਰੀ ਦੇ ਤੌਰ ਤੇ, ਵੱਡੇ ਸਮਾਗਮਾਂ ਦੇ ਵਿੱਚ ਆਪਣੀ ਸ਼ਿਰਕਤ ਕਰਦੇ ਨੇ, ਤਾਂ ਅੱਜ ਸਾਡੇ ਨਾਲ ਨੇ। ਤਾਂ Pandit Som Nath ਉਹ ਸ਼ਖਸੀਅਤ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਲੰਬਾ ਹਿੱਸਾ ਪੰਜਾਬੀ ਸੱਭਿਆਚਾਰ ਦੇ ਨਾਮ ਲਾਇਆ, ਪੰਜਾਬੀ ਸੱਭਿਆਚਾਰ ਦੇ ਲੇਖੇ ਲਾਇਆ ਹੋਇਆ, ਤਾਂ ਸਾਡੇ ਅੱਜ ਨਾਲ ਉਹਨਾਂ ਦਾ ਕਵਿਸ਼ਰੀ ਜਥਾ। ਬਾਪੂ ਜੀ, ਪਹਿਲਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਮਾਂ ਦੇਣ ਲਈ।
ਧੰਨਵਾਦ ਤੁਹਾਡਾ ਜੀ। ਹਾਂ, ਬਹੁਤ ਤੁਹਾਡਾ ਧੰਨਵਾਦ ਹੈ ਜੀ, ਜਿਹੜੇ ਕਵੀਸ਼ਰੀ ਕਲਾ ਨੂੰ ਸਰਜੀਤ ਕਰਨ ਦੇ ਲਈ ਤੁਸੀਂ ਬੜਾ ਉਦਮ ਕਰ ਰਹੇ ਹੋ।
ਕੀ ਕਾਰਨ ਆ ਜੀ ਅੱਜ ਵੱਡੇ ਮੇਲੇ ਹੁੰਦੇ ਆ ਪਰ ਕਵਿਸ਼ਰੀ ਜਥੇ ਜਿਹੜੇ ਹੈਗੇ ਨੇ ਉਹ ਘਟਦੇ ਜਾ ਰਹੇ ਨੇ ਲਗਾਤਾਰ?
ਕਵੀਸ਼ਰੀ ਜਥੇ ਘਟਣ ਦਾ ਕਾਰਨ ਇਹ ਹੈ ਜੀ, ਇੱਕ ਤਾਂ ਲੋਕ ਉਨੀ ਮਿਹਨਤ ਨਹੀਂ ਕਰਦੇ।
ਜੀ।
ਕਵੀਸ਼ਰੀ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ, ਜ਼ਿੰਦਗੀ ਲਾਉਣੀ ਪੈਂਦੀ ਹੈ। ਅੱਛਾ, ਅੱਜ ਦੇ ਬੱਚੇ ਮਿਹਨਤ ਨਹੀਂ ਕਰ ਰਹੇ, ਮਿਹਨਤ ਕਰ ਨਹੀਂ ਰਹੇ। ਜਿਹੜਾ ਫੈਸ਼ਨ ਪ੍ਰਸਤ ਜਾਂ ਨਸ਼ੇ ਵਗੈਰਾ ਜਾਂ ਵਿਦੇਸ਼ ਜਾਣ ਦੀ ਗੱਲ ਤਾਂ ਹਰ ਬੱਚਾ ਕਰਦਾ, ਪਰ ਕਵੀਸ਼ਰੀ ਜਿਹੜੀ ਹੈ ਇੱਕ ਇਹੋ ਜਿਹੀ ਕਲਾ ਹੈ ਜਿਹੜੀ ਮਤਲਬ ਕਦੇ ਖਤਮ ਨਹੀਂ ਹੋ ਸਕਦੀ। ਇਹ ਤੁਸੀਂ ਮਤ ਸੋਚੋ ਵੀ ਕਵੀਸ਼ਰੀ ਖਤਮ ਹੋ ਜੂ, ਖਤਮ ਨਹੀਂ ਹੋਊਗੀ। ਪਰ ਮਤਲਬ ਇਹ ਕਦੇ ਨਾ ਕਦੇ ਮਤਲਬ ਕਈ ਵਾਰੀ ਕੋਈ ਦਬਾਅ ਪੈ ਜਾਂਦਾ, ਕੋਈ ਦਬਾਅ। ਹੁਣ ਬਾਹਰ ਜਾਣ ਦਾ ਰੁਝਾਨ ਜ਼ਿਆਦਾ ਹੋਇਆ ਵਾ। ਕਵੀਸ਼ਰੀ ਇੱਕ ਇਹੋ ਜਿਹੀ ਕਲਾ ਹੈ ਬਈ ਜਿੱਥੇ ਸਰਦਾਰ ਕਰਨੈਲ ਸਿੰਘ ਜੀ ਰਾਮੂਵਾਲੀਆ ਜੀ, ਜਾਂ ਬਲਵੰਤ ਸਿੰਘ ਜੀ ਪਮਾਲਾ ਜੀ, ਜੋਗਾ ਸਿੰਘ ਜੋਗੀ, ਰੋਡਿਆਂ ਵਾਲੇ ਕਵੀਸ਼ਰ ਸਰਦਾਰ ਮੋਹਨ ਸਿੰਘ ਜੀ ਹੋਣੀ, ਜਿਨ੍ਹਾਂ ਨੇ ਕਵੀਸ਼ਰੀ ਕਲਾ ਨੂੰ ਸਿਖਰਾਂ ਤੇ ਪਹੁੰਚਾਇਆ। ਅੱਗੇ ਤੁਸੀਂ PTC channel ਦੇ ਮੇਨ ਆਗੂ ਐ। ਅੱਗੇ ਜਦ ਕਵੀਸ਼ਰ ਕਵੀਸ਼ਰੀ ਬੋਲਦੇ ਸੀ, ਉਹ ਯਾਦ ਕਰਕੇ ਨਹੀਂ ਸੀ ਬੋਲਦੇ, ਬਿਲਕੁਲ ਨਹੀਂ ਸੀ ਬੋਲਦੇ। ਹੁਣ ਵੀ ਅਸੀਂ ਜੇ ਹੁਣੇ ਕਵੀਸ਼ਰੀ ਬਣਾਉਣੀ ਹੈ ਤਾਂ ਅਸੀਂ ਬਣਾ ਸਕਦੇ ਹਾਂ।
ਆਮ ਤੌਰ ਤੇ ਹੁੰਦਾ ਜੇ ਕਿ ਰਾਜੇ ਬੈਠਾ ਸਾਹਮਣੇ, ਕੋਈ ਵੱਡਾ ਵਿਅਕਤੀ ਬੈਠਾ, ਉਹਨੂੰ ਗੱਲ ਕਹਿਣੀ ਆ, ਛੰਦ ਦੇ ਜ਼ਰੀਏ, ਕਵਿਸ਼ਰੀ ਦੇ ਜ਼ਰੀਏ ਕਹੀ ਜਾਂਦੀ ਸੀ।
ਹਾਂ
ਤੇ ਕਵਿਸ਼ਰੀ ਜਿਹੜੇ ਸ਼ਬਦ ਹੁੰਦੇ ਸੀ ਉਹਨਾਂ ਦੇ ਵਿੱਚ ਬਹੁਤ ਨਾਪ ਤੋਲ ਕੇ ਸ਼ਬਦ ਵਰਤੇ ਜਾਂਦੇ ਸੀ ਔਰ ਬਹੁਤ ਕੁਝ ਸ਼ਬਦ ਸਿਖਾਉਂਦੇ ਸੀ, ਸਮਝਣ ਦੇ ਲਈ ਸੀ।
ਹਾਂ ਹਾਂ।
ਉਹਦੀ ਘਾਟ ਮਹਿਸੂਸ ਹੁੰਦੀ ਹੈ ਜੀ ਅੱਜ ਦੇ ਯੁੱਗ ਵਿੱਚ, ਜਦੋਂ ਵੱਖ-ਵੱਖ ਗਾਇਕ, ਵੱਖ-ਵੱਖ ਜਿਹੜੀ ਹੈਗੀ ਆ ਹੁਣ ਹੋਰ ਗਾਇਕੀ ਆ ਗਈ ਆ।
ਜਿਹੜੀ ਲੱਚਰ ਗਾਇਕੀ ਆ ਗਈ, ਲੱਚਰ ਗਾਇਕੀ ਨੇ ਕਵੀਸ਼ਰੀ ਨੂੰ ਢਾਹ ਲਾਈ ਹੈ, ਲੱਚਰ ਗਾਇਕੀ ਨੇ ਕਵੀਸ਼ਰੀ ਨੂੰ ਢਾਹ ਲਾਈ ਹੈ। ਪਰ ਮਤਲਬ ਜਿਹੜਾ ਹੁਣ ਸਾਡੇ ਬੱਚੇ ਮਿਹਨਤ ਕਰਨੋਂ ਛੱਡ ਗਏ। ਸਾਨੂੰ ਤਾਂ ਇਹ ਇੰਨਾ ਸੀ, ਸਾਈਕਲਾਂ ਤੇ ਜਾ ਕੇ 50-50 ਕਿਲੋਮੀਟਰ ਰੋਜ਼ ਸਾਈਕਲ ਤੇ ਜਾਣਾ ਤੇ ਜਾ ਕੇ ਉਸਤਾਦ ਸਰਦਾਰ ਇਕਬਾਲ ਸਿੰਘ ਜੀ ਜੀਦੇ ਵਾਲਿਆਂ ਤੋਂ ਕਵਿਤਾ ਸਿੱਖਣੀ, ਲਿਖਣੀ, ਸਾਈਕਲ ਤੇ ਮੁੜ ਕੇ ਫੇਰ ਘਰੇ ਆਉਣਾ।
ਕੋਈ ਸਾਨੂੰ ਕੀ ਸੁਣਾਓਗੇ ਅੱਜ ਜੀ?
ਜੋ ਮਰਜ਼ੀ ਸੁਣ ਲਓ ਜੀ।
ਕੋਈ ਲੋਕਾਂ ਦੇ ਹਿੱਤ ਲਈ ਕੋਈ ਇਹੋ ਜਿਹਾ ਕੋਈ ਸੁਨੇਹਾ ਦਿੰਦਾ ਹੋਵੇ, ਕੋਈ ਇਹੋ ਜਿਹਾ ਜੀ ਛੰਦ ਜ਼ਰੂਰ ਸੁਣਨਾ ਚਾਹਾਂਗੇ।
ਅੱਛਾ, ਵੀ ਲੋਕਾਂ ਦੇ ਹਿੱਤ ਲਈ ਕੋਈ ਸੁਨੇਹਾ ਅਸੀਂ ਹੁਣੇ ਬਣਾ ਕੇ ਲਾ ਦਿੰਦੇ ਆ।
ਜੀ।
ਹੈਂ ਜੀ।
ਜੀ।
ਹਾਂ, ਉਹ ਜੋ ਦਾਨੀ ਬੰਦੇ ਐ, ਕਰਦੇ ਨਹੀਂ ਦਾਨ ਤੋਂ ਟਾਲੇ, ਅੱਜ ਇੰਟਰਵਿਊ ਲੈਂਦੇ PTC channel ਜੋ ਵਾਲੇ ਐ।
PTC channel ਜੀ ਇੱਥੇ ਇੱਥੇ ਵੀਰ ਚੱਲ ਕੇ ਆਇਆ, ਇਹ ਦਿਨ ਬੜਾ ਭਾਗਾ ਜੋ ਜਿਹੜਾ ਖੁਸ਼ੀਆਂ ਵਾਲਾ ਆਇਆ।
ਆਏ ਝੂਠੀ ਦੁਨੀਆ ਤੇ ਲੋਕੋ ਚਾਰ ਦਿਨਾਂ ਦਾ ਖੇਲਾ, ਅਸੀਂ ਜਿੱਥੇ ਅੱਜ ਖੜੇ ਆ, ਉਹ ਹੈ ਤਖਤੂਪੁਰੇ ਦਾ ਮੇਲਾ।
ਤਿੰਨ ਪਾਤਸ਼ਾਹੀਆਂ ਇੱਥੇ ਚਰਨ ਮੁਬਾਰਕ ਪਾਇਆ, ਉਹਨਾਂ ਦੀ ਯਾਦ ਵਿਖੇ ਜਾਂਦਾ ਜੋੜ ਮੇਲ ਕਰਵਾਇਆ।
ਆ ਇਹ ਜਗ੍ਹਾ ਤੇ ਤਾਂ ਸ਼ਾਨ ਤਾਂ ਗੁਰੂਆਂ ਨੇ ਵਧਾਤੀ, ਕਾਲੀ ਕਾਨਫਰੰਸ ਵੀਰਾ ਇੱਥੇ ਭਾਰੀ ਵੀਰ ਕਰਾਤੀ।
ਇੱਥੇ ਕਾਲੀ ਕਾਨਫਰੰਸ ਦੀ ਇੱਧਰ ਜਾਂਦਾ ਬੋਲ ਬੁਲਾਇਆ, ਗੁਰੂ ਸਾਹਿਬਾਂ ਦੇ ਚਰਨੀ ਇੱਥੇ ਜੋੜ ਮੇਲ ਕਰਵਾਇਆ।
ਆ ਗੁਰੂ ਤਿੰਨ ਪਾਤਸ਼ਾਹੀਆਂ ਆਈਆਂ, ਸੇਵਕ ਦਰ ਹੈ ਮਲਦਾ, ਉਧਰ ਲੋਪੋ ਵਾਲਿਆਂ ਦਾ ਸੰਤਾਂ ਦਾ ਲੰਗਰ ਜੋ ਰਹਿੰਦਾ ਹੈ ਚੱਲਦਾ।
ਲੋਪੋ ਵਾਲਿਆਂ ਦੇ ਉੱਥੇ ਗਿਆ ਸਦਾ ਗਿਆ ਦੀਵਾਨ ਸਜਾਇਆ, ਇਹ ਗੁਰੂ ਸਾਹਿਬਾਂ ਦਾ ਇੱਥੇ ਜੋੜ ਮੇਲ ਕਰਵਾਇਆ।
ਇੱਕ ਪਾਸੇ ਮੇਲਾ ਮੈਂ ਵੀਰੋ ਲੱਗੀਆਂ ਆਣ ਦੁਕਾਨਾਂ, ਬਲਿਹਾਰੇ ਜਾਵਾਂ ਮੈਂ ਤਖਤੂਪੁਰੇ ਚ ਉੱਚੀਆਂ ਸ਼ਾਨਾਂ।
ਬਾਬੂ ਰਾਜਬ ਅਲੀ ਵੀ ਤੁਹਾਡੇ ਗੁਆਂਢੀ ਹੋਏ। ਬਾਬੂ ਰਾਜਬ ਅਲੀ ਨੇ ਬਹੁਤ ਵੱਡਾ ਦੇਣ ਜਿਹੜਾ ਹੈਗਾ ਕਵਿਸ਼ਰੀ ਆਪਣੇ ਛੰਦ ਨੂੰ ਦਿੱਤਾ ਜੀ।
ਹਾਂ ਬਾਬੂ, ਹਾਂ, ਬਾਬੂ ਰਜਬ ਅਲੀ ਵਰਗਾ ਕਵੀ ਨਹੀਂ ਹੋਇਆ ਕੋਈ।
ਜੀ
ਬਾਬੂ ਰਜਬ ਅਲੀ ਬਹੁਤ ਵਧੀਆ ਕਵੀ ਹੋਏ ਹੈ, ਜਿਨ੍ਹਾਂ ਨੇ ਜੋ ਕੁਝ ਲਿਖਿਆ ਸੱਚ ਲਿਖਿਆ।
ਜੀ। ਕਲਮ ਅਸੀਂ ਵੀ ਉਹਨਾਂ ਦੀ ਸੁਣਨੀ ਚਾਹਾਂਗੇ ਜੀ।
ਕਲਮ ਮੈਂ ਬਾਬੂ ਰਜਬ ਅਲੀ ਦਾ ਮੇਰੇ ਨਹੀਂ ਯਾਦ, ਮੈਂ ਮਤਲਬ ਨੇ
ਉਹਨਾਂ ਦੇ ਇਰਦ ਗਿਰਦ ਕੋਈ ਕਲਮ ਜਿਹੜੀ ਤੁਸੀਂ ਗਾਉਂਦੇ ਹੋ ਜੀ।
ਉਹਨਾਂ ਦੇ ਸ਼ਾਇਰ ਸ਼ਬਦ ਆ ਜਿਹੜੇ, ਦੇਖੋ ਉਹ ਪੰਜਾਬ ਦੀ ਬਾਬਤ ਲਿਖਦੇ ਆ।
ਜੀ ਜੀ
ਲਿਖੇ ਮੁਲਕਾਂ ਦੇ ਗੁਣ ਗੁਣੀਆਂ, ਸਾਰੀ ਫਿਰ ਤੁਰ ਦੇਖੀ ਦੁਨੀਆ, ਕੁੱਲ ਜੱਗ ਦੀਆਂ ਕਰੀਆਂ ਸੈਰਾਂ, ਇੱਕ ਨਜ਼ਮ ਬਣਾਉਣੀ ਸ਼ਹਿਰਾਂ।
ਜੀ
ਪਾਕਿਸਤਾਨ 'ਚ ਬੈਠੇ ਲਿਖਦੇ ਆ, ਇੱਕ ਨਜ਼ਮ ਬਣਾਉਣੀ ਸ਼ਹਿਰਾਂ, ਜੀਭ ਕੁਤਰੇ ਲਫ਼ਜ਼ ਪੰਜਾਬੀ ਦੇ, ਸਾਕੀ ਨਸ਼ਾ ਚੜਾ ਦੇ ਉਤਰੇ ਨਾ ਲਾ ਮੁੱਖ ਨੂੰ ਜਾਮ ਸ਼ਰਾਬੀ ਦੇ, ਜਵਾਨ ਸੋਹਣੇ ਸ਼ਾਮ ਫਰਾਂਸੋਂ, ਗੋਲ ਗਰਦਨ ਕੰਚ ਗਲਾਸੋਂ, ਸ਼ੇਰਾਂ ਵਰਗੇ ਉਗਰੇ ਸੀਨੇ, ਚਿਹਰੇ ਚਗਰੇ ਨੈਣ ਨਗੀਨੇ, ਐਸਾ ਗੱਭਰੂ ਜੱਗ ਵਿੱਚ ਹੋਣਾ ਨਹੀਂ, ਦੇਖੇ ਦੇਸ਼ ਬਥੇਰੇ ਦੁਨੀਆ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਹੀਂ।
ਜੀ।
ਢਲੇ ਬਰਫ਼ ਹਿਮਾਲਾ ਪਰਬਤ, ਜਲ ਮਿੱਠਾ ਖੰਡ ਦਾ ਸ਼ਰਬਤ, ਪੰਜ ਨਦੀਆਂ ਮਾਰਨ ਲਹਿਰਾਂ, ਹੈੜ ਬੰਨ ਕੇ ਕੱਢੀਆਂ ਨਹਿਰਾਂ, ਛੱਡ ਵਾਟਰ ਮਾਈਨਰ ਭਰਮੇ ਦੇ, ਦੇਸ਼ ਚ ਆਜੇ ਚੜੇ ਕਿਸਾਨਾਂ ਨੂੰ, ਖੇਤ ਖਿੜ ਖਿੜ ਹੱਸਦੇ ਨਰਮੇ ਦੇ। ਇੱਕ ਹੋਰ ਮਸ਼ੀਨਾਂ ਲੱਭੀਆਂ, ਪਾ ਦੇ ਮੂੰਹ 'ਚ ਕਣਕ ਦੀਆਂ ਥੱਬੀਆਂ, ਦਾਣੇ ਤੂੜੀ ਅੱਡ ਕਰ ਡਾਲੀ, ਰੂੜੀ ਢੋਂਦੀ ਫਿਰੇ ਟਰਾਲੀ, ਟੁੱਟੇ ਗੱਡਿਆਂ ਤੇਰੇ ਢੋਣਾ ਨਹੀਂ, ਦੇਖੇ ਦੇਸ਼ ਬਥੇਰੇ ਦੁਨੀਆ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ।
ਤਾਂ ਬਹੁਤ ਸਾਰੇ ਜਦੋਂ ਤੁਸੀਂ ਮੰਚ ਤੇ ਜਦੋਂ ਸਾਹਮਣੇ ਸੰਗਤ ਬੈਠੀ ਹੁੰਦੀ ਆ, ਤੁਹਾਡੇ ਸਰੋਤੇ ਬੈਠੇ ਹੁੰਦੇ ਨੇ, ਤਾਂ ਉੱਥੇ ਬਾਪ ਵੀ ਬੈਠਾ ਹੁੰਦਾ, ਬੱਚਾ ਬੈਠਾ, ਧੀ ਵੀ ਬੈਠੀ ਹੁੰਦੀ ਆ, ਨੂੰਹ ਵੀ ਬੈਠੀ ਹੁੰਦੀ ਆ, ਮਾਂ ਵੀ ਬੈਠੀ ਹੁੰਦੀ ਆ।
ਹਾਂ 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 ਹਾਂ
ਅਜਿਹੇ ਵਕਤ ਬਹੁਤ ਸਾਰਾ ਜਦੋਂ ਮੰਚ ਤੋਂ ਹੋਰਾਂ ਨੂੰ ਸੁਣਦੇ ਆ ਤਾਂ ਸ਼ਾਇਦ ਉਹਨਾਂ ਨੂੰ ਸ਼ਰਮ ਨਾਲ ਉਹਨਾਂ ਸਿਰ ਝੁਕ ਜਾਂਦਾ, ਪਰ ਤੁਸੀਂ ਅੱਜ ਵੀ ਗਾ ਰਹੇ ਸੀ ਕੁਝ ਅਜਿਹੇ ਲੋਕ ਪੱਖੀ ਗੀਤ ਗਾਏ ਜਿਹੜੇ ਵੱਡਾ ਸੁਨੇਹਾ ਦਿੰਦੇ ਸੀ, ਲਾਲਚੀ ਲੋਕਾਂ ਤੋਂ ਕਿਵੇਂ ਬਚਿਆ ਜਾਵੇ।
ਹਾਂ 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 ਹਾਂ।
ਅਜਿਹਾ ਕੋਈ ਸਾਨੂੰ ਜ਼ਰੂਰ ਅੱਜ ਸੁਣਾ ਕੇ ਜਾਓ।
ਇਸ ਤਰ੍ਹਾਂ ਦਾ ਜੀ ਉਹ ਮਤਲਬ ਉਹ ਫੇਰ ਬੋਲਦੇ ਨੇ ਉਹੀ ਜਿਹੜਾ ਉੱਥੇ ਬੋਲਿਆ ਸੀ।
ਜੀ ਜੀ ਜੀ।
ਰੋਹੀ ਵਿੱਚ ਸਾਧੂ ਬੈਠਾ ਹੋਵੇ ਜੇ ਸਮਾਧੀ ਲਾਈ ਅਚਾਚੇਤ ਜਾਏ,
ਇਹ ਅਚਾ ਜੇ ਤਾਂ ਜਾਏ ਕੇ ਤੇ ਉਸ ਨੂੰ ਬੁਲਾਈਏ ਨਾ,
ਦੁਸ਼ਮਣ ਹੋ ਕੇ ਗੱਲ ਕਰੇ ਜੇ ਪ੍ਰੇਮ ਨਾਲ, ਉਹਦੇ ਹੱਥੋਂ ਲੈ ਕੇ ਤੇ
ਬਸ ਤੇ ਕੋਈ ਖਾਈਏ ਨਾ,
ਸਿਆਣਿਆਂ ਦੇ ਨਾਲ ਬਾਤ ਕਰੀਏ ਪ੍ਰੇਮ ਨਾਲ, ਮੂਰਖਾਂ ਦੇ ਨਾਲ।
ਮੂਰਖਾਂ ਦੇ ਨਾਲ ਐਵੇਂ ਮਗਜ ਖਪਾਈਏ ਨਾ,
ਦਿਲ ਵਾਲਾ ਭੇਤ ਦਿਲਦਾਰ ਕੋਲੇ ਦੱਸ ਦਈਏ ਔਰ ਕੋਲੇ,
ਦੱਸ ਕੇ ਤੇ ਭਰਮ ਗਵਾਈਏ ਨਾ,
ਦੁਸ਼ਮਣਾਂ ਦੀ ਨਿੰਦਿਆ ਨੂੰ ਉਹਨਾਂ ਚਿਰ ਕੀਜੀਏ ਨਾ ਜਿੰਨਾ ਚਿਰ
ਮਾਰ ਕੇ ਤੇ ਜਾਨ ਤੋਂ ਮਕਾਈਏ ਨਾ,
ਆਜੇ ਵੈਰੀ ਸੂਤ ਫੇਰ ਛੱਡੀਏ ਜੇ ਆਉਂਦਾ ਨਹੀਂ ਹੋ ਰਹੀ ਏ।
ਖਾਮੋਸ਼ ਜਾ ਜਮਾ ਹੀ ਹੱਥ ਲਾਈਏ ਨਾ,
ਪੁਲਿਸ ਦੇ ਟੌਟਾਂ ਦੀ ਉਮਰ ਹੁੰਦੀ ਬਹੁਤ ਥੋੜੀ, ਥਾਣੇ ਜਾ ਕੇ
ਜਾ ਕੇ ਮੁਕਵਰੀ ਕਿਸੇ ਦੀ ਲਾਉਣੀ ਚਾਹੀਏ ਨਾ,
ਪੰਡਤਾਂ ਨੂੰ ਮਾਸ ਤੇ ਸ਼ਰਾਬ ਮਾਰੀ, ਕਾਜ਼ੀਆਂ ਨੂੰ ਸਿੰਘਾਂ ਨੂੰ,
ਸਿੰਘਾਂ ਨੂੰ ਤਮਾਕੂ ਆੜਾ ਝੂਠ ਬਾਤ ਲਾਈਏ ਨਾ,
ਨਾਰੀਆਂ ਦੀ ਪਰੇ ਵਿੱਚ ਬੈਠ ਕੇ ਤੇ ਹੱਸੀਏ ਨਾ ਧੀਆਂ ਭੈਣ,
ਧੀਆਂ ਭੈਣਾਂ ਔਰਤਾਂ ਨੂੰ ਸਿਨੇਮਾ ਦਿਖਾਈਏ ਨਾ,
ਸਾਕੀਆਂ ਭੈਣਾਂ ਦਾ ਸਾਕ ਇੱਕ ਜਗ੍ਹਾ ਕੀਜੀਏ ਨਾ ਹਾਣ।
ਆਣ ਪਰਵਾਨ ਮੈਂ ਨਾ ਲੜਕੀ ਵਿਆਹੀਏ ਨਾ,
ਆਵਾ ਗਾਉਣ ਬੈਠ ਕੇ ਨਾ ਬੋਲੀਏ ਸਭਾ ਦੇ ਵਿੱਚ ਰਸ ਤੇ,
ਰਸ ਤੇ ਜਨਾਨੀਆਂ ਦੀ ਕੱਲੀ ਨੂੰ ਬੁਲਾਈਏ ਨਾ,
ਕਵੀ ਤੇ ਮਰਾਸੀ ਨੂੰ ਟਿਚਰ ਕਦੇ ਕੀਜੀਏ ਨਾ ਦੇਖ ਕੇ ਪੁਲਿਸ।
ਦੇਖ ਕੇ ਪੁਲਿਸ ਕਦੇ ਅੱਖ ਨੂੰ ਚਰਾਈਏ ਨਾ,
ਰਾਜਨੀਤੀ ਬਾਚਨ ਸਿਆਣਿਆਂ ਦੇ ਭੁੱਲਣੇ ਨਾ ਨੌਕਰ,
ਨੌਕਰ ਤੇ ਮੂਰਖਾਂ ਨੂੰ ਭੇਤ ਬਾਤ ਲਾਈਏ ਨਾ,
ਮੁੱਛ ਫੁੱਟ ਪੁੱਤ ਨੂੰ ਬੁਲਾਈਏ ਕਿਸੇ ਢੰਗ ਨਾਲ ਕੰਨਿਆ।
ਕੰਨਿਆਂ ਦੀ ਸ਼ਾਦੀ 18 ਸਾਲ ਤੋਂ ਟਪਾਈਏ ਨਾ,
ਪੱਤ ਤੇਰੇ ਹੱਥ ਵਿੱਚ ਰੱਖਣੀ ਜੇ ਦਸਰਾ ਮਤੀ ਜਮਾਈ,
ਮਤੀ ਜਮਾਈ ਸਾਹਮਣੇ ਸ਼ਰਾਬ ਮੂੰਹ ਨੂੰ ਲਾਈਏ ਨਾ,
ਪੈਂਗਾ ਬਿੱਲਾ ਕਾਣਾ ਗੰਜਾ ਖੋਦਾ ਟੀ ਰੱਖ ਚੋਤਾਣਾ ਇੰਨਾ।
ਇਹਨਾਂ ਸੱਤਾਂ ਨਾਲ ਤਾਂ ਪਿਆਰ ਬਹੁਤਾ ਪਾਈਏ ਨਾ,
ਹਾਂਜੀ ਹਾਂਜੀ, ਉਹਨਾਂ ਚਿਰ ਕਹਿੰਦੇ ਰਹੋ ਵਿਚੋਲੇ ਤਾਈਂ ਜਿੰਨਾ ਚਿਰ
ਵਿਆਹ ਕੇ ਡੋਲਾ ਘਰ ਚਲੇ ਆਈਏ ਨਾ,
ਹਾਕਮ ਅਗਾੜੀ ਘੋੜੇ ਦੇ ਪਿਛਾੜੀ ਲੰਘੀਏ ਨਾ ਵੈਦੇ।
ਫਾਇਦੇ ਆਣ ਜਾਣ ਤੋਂ ਕਦੇ ਵੀ
ਖਾਈਏ ਨਾ।
ਕੱਬੀ ਗੱਲ ਕਰੀਏ ਬਗਾਨੀ ਵਿੱਚ ਸਵਾ ਦੇਣਾ ਥੋੜੀ ਗੱਲ।
ਪਿੱਛੇ ਨਾਲ ਸੱਜਣਾ ਗੁਆਈਏ ਨਾ।
ਭੈੜਿਆਂ ਦੀ ਜੰਨ ਨਾਲੋਂ ਮਰਦਾਂ ਦੀ ਮਕਾਨ ਚੰਗੀ, ਤੱਤਾ ਖਾਣਾ
ਖਾਣਾ ਬੁਰਾ ਠੰਡੇ ਨਾਲ ਨਹਾਈਏ ਨਾ।
ਡੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲੋਂ ਲੈਣਾ ਜੇ
ਲਵੇਰਾ ਹੋਵੇ ਕਦੇ ਵੀ ਲਿਆਈਏ ਨਾ।
ਇਹਨਾਂ ਦੋਵਾਂ ਤੋਂ ਮੱਝ ਨਹੀਂ ਲਿਆਉਣੀ ਚਾਹੀਦੀ, ਡੇਰੇ ਵਾਲੇ ਭਾਈ ਤੇ ਤੇ ਮਸ਼ੀਨ ਵਾਲੇ ਬੰਦੇ ਤੋਂ। ਉਹ ਡੇਰੇ ਵਾਲੇ ਭਾਈ ਤਾਂ ਰੋਟੀਆਂ ਤੇ ਗਜਾਈ ਹੁੰਦੀ ਹੈ ਤੇ ਖਰਾਸ ਵਾਲੇ ਮਸ਼ੀਨ ਵਾਲੇ ਦੀ ਆਟੇ ਤੇ ਗਜਾਈ ਹੁੰਦੀ ਹੈ। ਉਹ ਆਮ ਬੰਦੇ ਘਰੇ ਆ ਕੇ ਦੁੱਧ ਨਹੀਂ ਦਿੰਦੀ। ਡੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲ
ਲੈਣਾ ਜੇ ਲਵੇਰਾ ਹੋਵੇ ਕਦੇ ਵੀ ਲਿਆਈਏ ਨਾ।
ਸਟੇਸ਼ਨਾਂ ਦੇ ਮੂਹਰੇ ਤੇ ਸਰਾਂ ਦੇ ਕੋਲੋਂ, ਹੋਟਲਾਂ ਤੋਂ ਇਹਨਾਂ
ਦੀ ਦੁਕਾਨ ਤੋਂ ਕਦੇ ਵੀ ਖਾਣਾ ਖਾਈਏ ਨਾ।
ਪੈਸਾ ਕੋਲੇ ਹੋਵੇ ਖਾਈਏ ਸੋਨੇ ਦੇ ਭਾਂਡਿਆਂ 'ਚ।
ਕਰਜੇ ਨੂੰ ਚੱਕ ਕਦੇ ਮੁੰਦਰੀ ਕਢਾਈਏ ਨਾ।
ਰੱਜ ਕੇ ਜੇ ਖਾਈਏ ਕਹਿਣ ਦਿਨਾਂ 'ਚ ਉਜੜ ਜਾਊ ਜੇ
ਰਹੀਏ ਭੁੱਖਾ ਕਹਿੰਦੇ ਕੰਗਲਾ ਗੁਆਰ।
ਤਾਂ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਨੌਜਵਾਨ ਪੀੜ੍ਹੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਜੇ ਸਾਡੀ ਨੌਜਵਾਨੀ ਅੱਜ ਨਸ਼ਿਆਂ ਤੋਂ ਬਚੇ ਤੇ ਵਿਦੇਸ਼ ਜਾਣ ਦਾ ਇੰਨੀ ਚੱਸ ਨਾ ਕਰੇ, ਸਾਡਾ ਦੇਸ਼ ਸੁਖੀ ਵਸ ਸਕਦਾ ਹੈ। ਇੱਥੇ ਨੌਜਵਾਨੀ, ਹਰ ਨੌਜਵਾਨ ਤਾਂਜੇ ਦਾ ਕਵੀਸ਼ਰੀ ਨਹੀਂ ਸਿੱਖਦੇ ਲੋਕ, ਰਾਗੀ ਢਾਡੀ ਪਾਠੀ। ਹੁਣ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ 11ਵੇਂ ਪਾਤਸ਼ਾਹ ਪਾਠੀ ਵੀ ਘਟ ਗਏ। ਪਾਠੀਆਂ ਦਾ ਘਟਣ ਦਾ ਹੀ ਕਾਰਨ ਇਹ ਹੈ, ਲੋਕ ਵਿਦੇਸ਼ਾਂ ਨੂੰ ਜਾਣ ਲੱਗ ਪਏ, ਢਾਡੀ ਰਾਗੀ ਵਿਰਲੇ ਬਣਦੇ ਐ। ਮੁੰਡਿਆਂ ਨੂੰ ਕਹੀ ਜਾਂਦੇ ਕਵੀਸ਼ਰ ਬਣੋ, ਕੋਈ ਇੰਨੀ ਮਿਹਨਤ ਨਹੀਂ ਕਰਦਾ, ਇਸ ਕਰਕੇ।
ਤਾਂ ਰਾਗੀ ਢਾਡੀ ਪਾਠੀ ਜਿਹੜੇ ਸਾਡੇ ਸਮਾਜ ਦਾ ਅਟੁੱਟ ਹਿੱਸਾ ਰਹੇ, ਸਾਡੇ ਸੱਭਿਆਚਾਰ ਦਾ ਅਟੁੱਟ ਹਿੱਸਾ ਰਿਹਾ, ਸਾਡੇ ਧਰਮ ਨੂੰ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਪਹੁੰਚਾਉਣ ਦਾ ਜ਼ਿਕਰ ਕਰਦੇ ਰਹੇ। ਸਾਡੇ ਪੰਜਾਬੀ ਸੱਭਿਆਚਾਰ, ਅਮੀਰ ਸੱਭਿਆਚਾਰ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਸੀ, ਜਿਨ੍ਹਾਂ ਨੇ ਦੁਨੀਆ ਦੇ ਹਰ ਨਕਸ਼ੇ ਤੇ ਜਾ ਕੇ, ਦੁਨੀਆ ਦੇ ਹਰ ਦੇਸ਼ ਦੇ ਵਿੱਚ ਜਾ ਕੇ ਪੰਜਾਬੀ ਸੱਭਿਆਚਾਰ, ਸਿੱਖ ਧਰਮ ਨੂੰ ਜਿਹੜਾ ਹੈਗਾ ਪ੍ਰਵਾਚਿਤ ਕੀਤਾ। ਪਰ ਅੱਜ ਸਮੇਂ ਦੇ ਨਾਲ ਨਾਲ ਰਾਗੀ ਵੀ ਘਟ ਗਏ, ਢਾਡੀ ਵੀ ਘਟ ਗਏ, ਪਾਠੀ ਸਿੰਘਾਂ ਦੀ ਵੀ ਹਾਲਤ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਤਰਸਯੋਗ ਬਣੀ ਹੋਈ ਆ। ਤਾਂ ਉਹਨਾਂ ਨੂੰ ਲੈ ਕੇ ਮਹਾਨ ਕਵੀਸ਼ਰ ਜਿਹੜੇ ਹੈਗੇ ਮਾਲਵੇ ਦੇ, ਤਾਂ ਪੰਡਿਤ ਸੋਮਨਾਥ ਰੋਡਿਆਂ ਵਾਲੇ, ਉਹਨਾਂ ਨੇ ਜਿੱਥੇ ਸਾਨੂੰ ਕਵੀਸ਼ਰੀ ਦੇ ਨਾਲ ਨਿਹਾਲ ਕੀਤਾ, ਉੱਥੇ ਹੀ ਆਉਣ ਵਾਲੀ ਪੀੜ੍ਹੀ ਔਰ ਨਵੀਂ ਪੀੜ੍ਹੀ ਨੂੰ ਵੱਡਾ ਜਿਹੜਾ ਹੈਗਾ ਸੁਨੇਹਾ ਵੀ ਦਿੱਤਾ ਕਿ ਆਪਣੇ ਕਲਚਰ, ਆਪਣੇ ਸੱਭਿਆਚਾਰ ਨੂੰ ਬਚਾਉਣਾ ਤਾਂ ਤੁਸੀਂ ਕਵੀਸ਼ਰੀ ਦੇ ਨਾਲ ਜੁੜ ਕੇ ਰਹੋ। ਤਾਂ ਤੁਸੀਂ ਪਰਿਵਾਰਾਂ ਦੇ ਵਿੱਚ ਵੀ ਸੁਣ ਸਕਦੇ ਆ। ਤੇ ਨੌਜਵਾਨ ਪੀੜ੍ਹੀ ਨਾਲ ਗਿਲਾ ਵੀ ਹੈ ਕਿ ਨੌਜਵਾਨ ਪੀੜ੍ਹੀ ਅੱਜ ਆਪਣੇ ਅਟੁੱਟ ਹਿੱਸੇ ਤੋਂ ਦੂਰ ਹੁੰਦੀ ਜਾ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਮਨਦੀਪ, PTC news, Takhtupura.